ਇੱਕ ਦੋ ਤੋਂ ਵੱਧ ਨਾ ਖਾਓ, ਨਹੀਂ ਤਾਂ ਫਿਰ ਟੱਟੀਆਂ ਲੱਗ ਜਾਣ।
ਹੂੰ
ਟੱਟੀਆਂ ਲੱਗ ਜਾਂਦੀਆਂ ਜੀ। ਹਾਂਜੀ ਹਾਂਜੀ।
ਮੈਂ ਤਾਂ ਵੈਸੇ ਇਹ ਕਹਿੰਦਾ ਵੀ ਵੈਦ ਦੀ ਸਲਾਹ ਤੋਂ ਬਿਨਾਂ ਨਾ ਖਾਓ, ਕਿਉਂ ਬਾਬਾ ਜੀ?
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਹਾਂ
ਹੈ ਨਾ
ਆਹ ਦਾਤਣ ਜਿਹੜਾ ਬੰਦਾ ਕਰੇਗਾ ਇਹਦੀ, ਮੈਂ ਕਹਿੰਦਾ ਦੰਦ ਉਹਦੇ ਕਦੇ ਖਰਾਬ ਨਹੀਂ ਹੋਣਗੇ ਜੀ।
ਜੀ? ਨਹੀਂ, ਚਲੋ ਬਹੁਤ ਵਧੀਆ।
ਹਾਂਜੀ
ਬਾਬਾ ਜੀ, ਇੱਕ ਹੋਰ ਨਵੀਂ ਗੱਲ ਪਤਾ ਲੱਗ ਗਈ, ਜਟਰੋਫਾ।
ਹਾਂਜੀ।
ਤੁਹਾਨੂੰ ਇਸ ਜਗ੍ਹਾ ਬਾਰੇ, ਬਾਬਾ ਜੀ ਬਾਰੇ ਕਿੱਥੋਂ ਪਤਾ ਲੱਗਾ ਇਹ
ਹਾਂਜੀ। ਮੈਂ ਆਪ ਜੀ ਦਾ ਚੈਨਲ ਦੇਖ ਕੇ YouTube ਤੇ ਤੇ ਬਾਬਾ ਜੀ ਦੀ ਵੀਡੀਓ ਦੇਖਦਾ ਹੁੰਦਾ ਸੀਗਾ, ਬਹੁਤ ਵਧੀਆ ਲੱਗਿਆ।
ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ।
ਫਿਰ ਮੈਂ ਉਸ ਦਿਨ ਤੋਂ ਹੀ ਮਨ 'ਚ ਰੱਖ ਲਿਆ ਜੀ, ਜਦੋਂ ਮੈਂ ਇੰਡੀਆ ਜਾਵਾਂਗਾ ਤੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰਾਂਗਾ। ਔਰ ਸਬੱਬ ਨਾਲ ਤੁਸੀਂ ਵੀ ਅੱਜ ਇੱਥੇ ਹੀ ਮਿਲ ਗਏ ਮੈਨੂੰ।
ਮੇਰੇ ਦਰਸ਼ਕ ਜ਼ਰੂਰ ਦੇਖਣ, ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਇੱਕ ਸਾਧੂ ਦੀ ਗੱਲ ਦੱਸੀ ਸੀਗੀ, ਉਹ ਸਿਰਫ ਗੁੱਲਰ ਦਾ ਪਾਊਡਰ ਖਾਂਦਾ ਹੁੰਦਾ ਸੀ, ਉਹਦੀ ਉਮਰ ਇੱਕ ਸੌ ਪੰਜ ਸਾਲ ਸੀ ਜਦੋਂ ਬਾਬਾ ਜੀ ਮਿਲੇ ਸੀ ਉਹਨੂੰ ਜੰਗਲਾਂ ਦੇ ਵਿੱਚ। ਮੇਰਾ ਟੈਸਟ ਲੈ ਰਿਹਾ ਬਾਬਾ ਜੀ, ਮੈਂ ਕਹਿ ਰਿਹਾ ਇਹ ਹੈਗੀ ਹਲਦੀ ਹੈ ਜੀ, ਹਲਦੀ ਹੈ ਜੀ, ਹਲਦੀ, ਕਾਲੀ ਹਲਦੀ ਹੈ ਇਹ।
ਤੁਹਾਨੂੰ ਮਾਸਟਰ ਬਣਾਤੇ ਜੀ। ਵੈਸੇ ਤਾਂ ਇਹਨੂੰ ਪਹਾੜ ਦੇ ਵਿੱਚ ਜਲ ਬੂਟਾ ਕਹਿੰਦੇ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਸਾਡੇ ਤਲਵਾੜੇ ਬੀ ਬੀ ਐਮ ਬੀ ਦੇ ਏਰੀਏ ਦੇ ਵਿੱਚ ਅਕਵਾਇਰ ਹੋਈ ਜ਼ਮੀਨ ਹੈ ਜਿਹੜੀ, ਉਹਦੇ 'ਚ ਘੱਟੋ ਘੱਟ ਚਾਰ ਸੌ ਕਿੱਲੇ ਦੇ ਵਿੱਚ ਉਹਨਾਂ ਨੇ ਲਗਾਏ ਹੋਏ ਬੂਟੇ।
ਅੱਛਾ ਜੀ,
ਵੈਸੇ ਉਹ ਤਾਂ ਕਹਿੰਦੇ ਸੀਗੇ ਡੀਜ਼ਲ ਦੇ ਡੀਜ਼ਲ ਵੀ ਬਣੂਗਾ ਇਹਦਾ। ਬਹੁਤ ਗੁਣਕਾਰੀ ਬੂਟੀ ਹੈ ਜੀ।
ਤੇ ਤੁਸੀਂ ਦੱਸੋ ਤੁਹਾਡਾ ਐਕਸਪੀਰੀਅੰਸ ਕੀ ਹੈ ਇਹਦੇ ਬਾਰੇ
ਐਕਸਪੀਰੀਅੰਸ ਆਏ ਜੀ ਵੀ ਜਿਹਨੂੰ ਕਿਸੇ ਨੂੰ ਲੂਜ ਮੋਸ਼ਨ ਲੱਗ ਜਾਣ, ਇਹ ਮੇਰੇ ਪਹਾੜ 'ਚ ਇਹਨੂੰ ਏਲਮਾ ਕਹਿੰਦੇ ਆ ਜੀ, ਏਲਮਾ ਦਾ ਬੂਟਾ।
ਜੀ? ਅੱਛਾ
ਇਹਦੀਆਂ ਫਲੀਆਂ ਸਾਡੇ ਵੈਦ ਸੀਗੇ,
ਬਾਬਾ ਜੀ ਲੈ ਕੇ ਆ ਰਿਹਾ ਤੇਲ ਜਿਹੜਾ ਉਹਨਾਂ ਨੇ ਬਣਾਇਆ ਮੱਛਰ ਭਜਾਉਣ ਲਈ। ਬਾਬਾ ਜੀ, ਕੀ ਕੀ ਪਾਇਆ ਇਸ ਤੇਲ ਵਿੱਚ?
ਮੈਨੂੰ ਕਿਸੇ ਵੈਦ ਨੇ ਦੱਸਿਆ ਸੀਗਾ ਇਹਦਾ ਜੀ ਵੀ ਜੇਕਰ ਇਹਦਾ ਪਾਊਡਰ ਖਾਓ ਰੋਜ਼ ਤੇ ਤੁਹਾਡੇ ਪਹਾੜ ਦੇ ਵਿੱਚ ਬਠਿੰਡੂ ਕਹਿੰਦੇ ਆ ਜੀ।
ਜੀ? ਬਠਿੰਡੂ।
ਹਾਂਜੀ, ਬਠਿੰਡੂ ਦੇ ਪੱਤੇ।
ਅੱਛਾ ਜੀ।
ਬਾਬਾ ਜੀ, ਜੇ ਕਿਸੇ ਨੂੰ ਦੰਦੀਆ ਜ਼ਹਿਰ ਹੋ ਗਿਆ ਹੋਵੇ ਤੇ ਕੀ ਹੈ ਜੀ?
ਤੁਸੀਂ ਤੁਹਾਡਾ ਮਕਸਦ ਤਾਂ ਇਹ ਆ ਵੀ ਸਾਡੇ ਕੀ ਕਹਿੰਦੇ ਤੇ ਤੁਹਾਡੇ ਕੀ ਕਹਿੰਦੇ ਆ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਆ ਆ ਮੈਂ ਸਮਝ ਗਿਆ ਗੱਲ।
ਹਾਂਜੀ,
ਲਓ ਜੀ, ਬਾਬਾ ਜੀ ਦੇ ਜੰਗਲ ਵਿੱਚ ਐਂਟਰ ਕਰ ਰਹੇ ਆ ਤੇ ਭਰਾ ਜੀ ਹੁਣੀ ਆਏ ਆ ਤਲਵਾੜੇ ਤੋਂ।
ਠੀਕ ਹੈ ਜੀ, ਮਿਹਰਬਾਨੀ ਜੀ। ਅਸੀਂ ਵੀ ਤੁਹਾਡੇ ਜਰੀਏ ਬਾਬਾ ਜੀ ਦੇ ਦਰਸ਼ਨ।
ਲਓ ਜੀ, ਆਜੋ ਜੀ, ਆਜੋ ਆਜੋ।
ਖਾ ਲਓ।
ਲਓ ਜੀ, ਇਹ ਤੁਹਾਨੂੰ ਹੈਰਾਨੀ ਹੋਏਗੀ ਪੱਤੇ ਜਿਹੜੇ ਬਾਬਾ ਜੀ ਨੇ ਤੁਹਾਨੂੰ ਦਿੱਤੇ ਆ ਨਾ। ਲਓ ਜੀ,
ਬਹੁਤ ਵਧੀਆ ਬਾਬਾ ਜੀ, ਟੇਸਟ ਇਹਨਾਂ ਦਾ।
ਕੀ ਚੀਜ਼ ਆ ਦੱਸੋ?
ਪੁਦੀਨੇ ਵਰਗਾ ਟੇਸਟ ਨਾ,
ਇਹ ਪੁਦੀਨਾ।
ਪੁਦੀਨੇ ਦਾ ਟੇਸਟ ਹੈ।
ਬਾਕੀ ਬਾਬਾ ਜੀ ਤੁਸੀਂ ਦੱਸੋ ਇਹਨਾਂ ਦਾ ਨਾਮ।
ਆਲ ਸਪਾਈਸੀ।
ਆਲ ਸਪਾਈਸੀ ਜੀ।
ਆਹ ਜਿਹੜਾ ਤੁਸੀਂ ਬੂਟਾ ਦਿਖਾਇਆ ਮੈਨੂੰ ਬਹੁਤ ਪਹਿਲਾਂ ਦਿਖਾਇਆ ਸੀਗਾ ਇਹ।
ਹਾਂ
ਇਹ ਹੈਗਾ ਆਲ ਸਪਾਈਸੀ।
ਹਾਂਜੀ,
ਇਹਦੇ ਵਿੱਚੋਂ ਹਰ ਇੱਕ ਮਸਾਲੇ ਦੀ ਜਿੱਦਾਂ ਖੁਸ਼ਬੂ ਵੀ ਆਉਂਦੀ ਆ ਤੇ ਟੇਸਟ ਵੀ ਆਉਂਦਾ ਜਦੋਂ ਆਪਾਂ ਖਾਂਦੇ ਆ।
ਆਉਂਦਾ ਹੈ, ਟੇਸਟ ਵੀ ਆਉਂਦਾ।
ਤੇ ਕੀ ਇਹਨੂੰ ਅਸੀਂ ਮਸਾਲੇ ਦੀ ਇੱਕ ਬਦਲ ਦੇ ਰੂਪ 'ਚ ਯੂਜ਼ ਕਰ ਸਕਦੇ ਹਾਂ?
ਵਰਤ ਸਕਦੇ ਕਰਦੇ ਆ ਜੀ, ਚਟਨੀ ਖਾਂਦੇ ਆ।
ਅੱਛਾ ਜੀ, ਚਲੋ ਵਧੀਆ, ਫਿਰ ਤਾਂ ਅੱਜ ਚਟਣੀ ਬਣਾਈ ਜਾਏਗੀ ਇਹਦੀ ਫਿਰ।
ਹਾਂਜੀ
ਠੀਕ ਹੈ ਜੀ।
ਹਾਂ,
ਤੇ ਇਹਦਾ ਗੁਣ ਕੀ ਆ ਉਦਾਂ ਵੈਸੇ?
ਗੁਣ ਆ ਗੈਸ ਜੀ ਕੱਢਣ ਨੂੰ, ਪੇਟ ਸਾਫ਼ ਕਰਨ।
ਠੀਕ ਹੈ ਜੀ, ਤਾਂ ਪੇਟ 'ਚ ਗੈਸ ਬਣੀ ਆ, ਉਹਨੂੰ ਡਾਈਜੈਸ਼ਨ ਲਈ ਕਹਿ ਸਕਦੇ ਇੱਕ ਤਰੀਕੇ ਨਾਲ।
ਹਾਂਜੀ।
ਚਲੋ ਨਹੀਂ, ਬਹੁਤ ਸੋਹਣਾ। ਤੇ ਆਜੋ ਭਾਜੀ, ਫਿਰ ਹੋਰ ਦੇਖ ਲਓ ਤੁਸੀਂ ਜੋ ਦੇਖਣਾ ਇੱਥੇ। ਤੇ ਮੈਂ ਮੇਰੇ ਤਾਂ ਕੁਝ ਕੁਐਸਚਨ ਰਹਿਣਗੇ ਬਾਬਾ ਜੀ ਨੂੰ।
ਆ ਆ ਆ ਆ ਜੀ, ਆ ਹੈ ਜੀ।
ਆਹ ਸਬਰ ਹੀ ਹੈ ਜੀ।
ਹਾਂਜੀ, ਆ ਹੈ ਜੀ।
ਆਓ ਜੀ, ਇਹ ਇਹ ਸ਼ਤਾਵਰ ਆ ਤੇ ਉਦਾਂ ਇਹਦੀਆਂ ਜਿਹੜੀਆਂ ਜੜ੍ਹਾਂ ਨਾ, ਬਾਬਾ ਜੀ ਦੱਸਦੇ ਸੀਗੇ, ਜੜ੍ਹਾਂ ਹੀ ਕੰਮ ਆਉਂਦੀਆਂ ਇਹਦੀਆਂ
ਹਾਂਜੀ,
ਹਾਂ,
ਠੀਕ ਹੈ ਜੀ।
ਮੇਨ।
ਹਾਂਜੀ ਹਾਂਜੀ, ਭੁਰਜੀ ਬਣਦੀ ਹੈ ਜੀ।
ਨਹੀਂ ਭੁਰਜੀ ਵੀ ਬਣਾ ਲੈਂਦੇ ਜੀ ਪੱਤਿਆਂ ਦੀ,
ਅੱਛਾ ਜੀ, ਅੱਛਾ
ਪਰ
ਨਹੀਂ, ਭੁਰਜੀ ਜਦੋਂ ਇਹਨਾਂ ਦੀਆਂ ਗੰਦਲਾਂ ਆ ਜਿਹੜੀਆਂ ਜਿਵੇਂ ਬਾਂਸ ਦੇ ਨਹੀਂ ਨਿਕਲਦੇ,
ਅੱਛਾ ਜੀ,
ਮੈਂ ਉਹ ਨਹੀਂ ਨਿਕਲਦਾ ਜੀ, ਮੇਰੇ ਨਹੀਂ ਨਿਕਲਦੇ ਤੇ ਸ਼ਾਇਦ ਹੋਣਗੇ ਵੀ।
ਨਿਕਲਦੇ ਹੋਣਗੇ ਬਾਬਾ ਜੀ।
ਅੱਛਾ
ਤੇ ਮੈਂ ਇਹਨਾਂ ਦੀ ਭੁਰਜੀ ਤਾਂ ਖਾਧੀ ਵੀ ਹੈ ਤਾਂ ਦੇਖੀ ਵੀ ਹੈ,
ਹਾਂਜੀ, ਪਰ ਬਾਬਾ ਜੀ ਇਹ ਇਨ
ਅੱਛਾ,
ਬਿਹਾਰ ਚ ਖਾਂਦੇ ਬਹੁਤ।
ਠੀਕ ਆ।
ਹਾਂਜੀ, ਇਹਨਾਂ ਦੇ ਜਿਹੜੇ ਪੱਤੇ ਆ ਨਾ
ਹੂੰ
ਲਓ। ਅੱਛਾ ਜੀ,
ਆ ਬਾਬਾ ਜੀ, ਜੇ ਇਹਨਾਂ ਦੇ ਪੱਤੇ ਦੀ ਥੋੜੇ ਬਹੁਤਾ ਕਾੜਾ ਬਣਾ ਕੇ ਪੀ ਲਵੇ ਤੇ ਕੈਂਸਰ ਦੀ ਪਹਿਲੀ ਸਟੇਜ ਨੂੰ ਇਹ ਫੜ ਸਕਦਾ ਜੀ।
ਹੂੰ ਠੀਕ ਆ।
ਹਾਂਜੀ, ਆ ਬਹੁਤ ਵਧੀਆ ਗੁਣਕਾਰੀ ਬੂਟੀ ਹੈ ਜੀ ਇੱਕ ਇਹ।
ਹਾਂਜੀ,
ਹਾਂਜੀ,
ਅੱਛਾ ਜੀ, ਕਿਆ ਬਾਤਾਂ, ਬਹੁਤ ਵਧੀਆ। ਤੁਹਾਨੂੰ ਵੀ ਭਾਜੀ ਨੌਲੇਜ ਆ, ਬੜੀ ਵਧੀਆ ਗੱਲ ਆ।
ਬਹੁਤ ਆ।
ਮੈਂ ਤੇ ਬਹੁਤ ਸ਼ੌਕ ਰੱਖਦਾ ਜੀ, ਪਰ ਮੇਰੇ ਇੱਕ ਹੁਣ ਵਿਸ਼ਵਾਸ ਨਹੀਂ ਕਰਦੇ ਦੁਨੀਆ ਦੁਨੀਆ ਦੌੜਦੀ ਡਾਕਟਰਾਂ ਦੇ ਕੋਲ। ਹਾਂਜੀ,
ਹਾਂ, ਉੱਦਾਂ ਤੁਹਾਡਾ ਮੈਡੀਕਲ ਪ੍ਰੋਫੈਸ਼ਨ ਜਾਂ ਇਸ ਫੀਲਡ ਦੇ ਵਿੱਚ ਕੋਈ ਪ੍ਰੋਫੈਸ਼ਨ ਰਿਹਾ ਹੈ ਕਿ ਜਸਟ ਉੱਦਾਂ ਹੀ ਆ ਤੁਹਾਡੀ ਖੁਸ਼ੀ ਲਈ ਆਪਾਂ ਤੁਸੀਂ ਨੌਲੇਜ ਇਕੱਠੀ ਕਰਦੇ ਆ?
ਨਹੀਂ, ਖੁਸ਼ੀ ਲਈ, ਨੌਲੇਜ ਲਈ, ਬਿਲਕੁਲ ਬਿਲਕੁਲ ਨੌਲੇਜ ਜੀ।
ਅੱਛਾ, ਠੀਕ ਆ। ਚਲੋ, ਉੱਦਾਂ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ, ਜਿਹੜੀ ਤੁਹਾਨੂੰ ਅਸੀਂ ਜਾਣਕਾਰੀ ਦਿੰਨੇ ਆ, ਬਾਬਾ ਜੀ ਦਿੰਦੇ ਆ ਜਾਂ ਮੈਂ ਦਿੰਨਾ ਜਾਂ ਇੱਧਰ ਭਰਾ ਜੀ ਆਏ ਆ ਤਲਵਾੜੇ ਤੋਂ ਦਿੰਦੇ ਆ, ਉਹ ਆਪਣੀ ਜੋ ਉਹਨਾਂ ਨੇ ਵੈਸੇ ਜਾਣਕਾਰੀ ਇਕੱਤਰਿਤ ਕੀਤੀ ਆ ਉੱਥੋਂ ਦੱਸਦੇ ਇਹ ਐਕਸਪੀਰੀਅੰਸ ਦੇ ਨਾਲ।
ਹਾਂਜੀ,
ਕੋਈ ਇਹਨਾਂ ਨੇ ਜਿੱਦਾਂ ਨਾ ਬਾਬਾ ਜੀ ਨੇ ਕੋਈ ਇਹਦੇ ਬਾਰੇ ਕੋਈ ਡਿਗਰੀ ਕੀਤੀ ਆ, ਇਹ ਜਸਟ ਆਪਣੀ ਖੁਸ਼ੀ ਲਈ, ਨੌਲੇਜ ਲਈ ਦੱਸ ਰਹੇ ਆ।
ਬਿਲਕੁਲ ਬਿਲਕੁਲ, ਸ਼ੌਕ ਹੈ ਜੀ।
ਹਾਂਜੀ, ਸ਼ੌਂਕ ਹੈ, ਹਾਂਜੀ ਬਿਲਕੁਲ।
ਹਾਂਜੀ
ਤੇ ਠੀਕ ਹੈ ਜੀ, ਆ ਜਾਓ
ਹੁਣ ਹੁਣ ਉਧਰ ਨੂੰ ਚੱਲੀਏ ਜੀ ਤੁਹਾਡੇ ਨੀਲੇ ਫੁੱਲਾਂ ਵੱਲ।
ਹਾਂਜੀ
ਆ ਜਾਓ, ਅੱਜ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣੇ ਬਾਬਾ ਜੀ।
ਬਾਬਾ ਜੀ, ਇੱਕ ਬਾਬਾ ਜੀ ਇੱਕ ਤੁਹਾਡੀ ਬਗੀਚੀ ਦੇ ਵਿੱਚ ਮੈਨੂੰ ਹੋਰ ਚੀਜ਼ ਮਿਲ ਗਈ ਹੈ ਜੀ।
ਹਾਂਜੀ
ਆਹ ਹੈ ਜੀ, ਆਹ ਆਹ ਪੱਤਾ ਜੀ।
ਹਾਂਜੀ ਹਾਂਜੀ,
ਹਾਂਜੀ, ਕੀ ਨਾਮ ਕਹਿੰਦੇ ਇਹਨਾਂ ਨੂੰ ਜੀ?
ਅਸੀਂ ਫਰੀਦ ਬੂਟੀ ਕਹਿੰਦੇ ਹਾਂ।
ਫਰੀਦ ਬੂਟੀ ਹੈ ਜੀ। ਠੀਕ ਹੈ, ਆਪਣੀ ਆਪਣੀ ਲੈਂਗੁਏਜ ਦੇ ਵਿੱਚ ਹੈ।
ਹਾਂ
ਤੁਸੀਂ ਕੀ ਕਹਿੰਦੇ ਜੀ?
ਇਹਨੂੰ ਪਹਾੜ ਦੇ ਵਿੱਚ ਬਠਿੰਡੂ ਕਹਿੰਦੇ ਆ ਜੀ।
ਬਠਿੰਡੂ।
ਹਾਂਜੀ, ਬਠਿੰਡੂ ਦੇ ਪੱਤੇ।
ਅੱਛਾ ਜੀ,
ਬਾਬਾ ਜੀ, ਜੇ ਕਿਸੇ ਨੂੰ ਦੰਦੀਆ ਜ਼ਹਿਰ ਹੋ ਗਿਆ ਹੋਵੇ, ਇਹਦੀਆਂ ਜੜ੍ਹਾਂ ਪੱਟ ਕੇ ਦਾਤਣ ਕਰ ਲਵੋ, ਬਿਲਕੁਲ ਠੀਕ ਹੋ ਜਾਂਦਾ ਜੀ।
ਹੂੰ ਹਾਂ,
ਕੀ ਹੋ ਗਿਆ ਹੋਵੇ?
ਦੰਦੀਆ ਜ਼ਹਿਰ, ਦੰਦ ਦਾ ਜ਼ਹਿਰ ਹੋ ਜਾਂਦਾ ਜੀ।
ਉਹ ਕੀ ਹੁੰਦਾ?
ਬਾਬਾ ਜੀ, ਤੁਹਾਨੂੰ ਪਤਾ ਹੋਣਾ ਜੀ।
ਆਹੋ ਜੀ, ਆਹੋ।
ਹਾਂਜੀ, ਦੰਦ ਦੇ ਵਿੱਚ ਨਾ ਕੋਈ ਜ਼ਹਿਰ ਹੋ ਜਾਂਦਾ ਹੈ ਤੇ
ਅੱਛਾ ਅੱਛਾ ਜੀ,
ਇਹਦੀ ਜੜ ਦੀ ਦਾਤਣ ਕਰ ਲਵੋ, ਇਹ ਚੌਵੀ ਘੰਟੇ 'ਚ ਠੀਕ ਕਰ ਦੇਊਗਾ ਜੀ।
ਅੱਛਾ ਜੀ,
ਉਹ ਉਹ ਔਖਾ ਸੌਖਾ ਆ, ਇਹ ਵੀ ਦੰਦ ਨੂੰ ਦਾੜ ਨੂੰ ਇੱਕਦਮ ਖਤਮ ਕਰਦਾ।
ਅੱਛਾ ਜੀ। ਹਾਂ, ਆ ਵੀ ਕਮਾਲ ਦੀ ਚੀਜ਼ ਆ।
ਠੀਕ ਹੈ ਜੀ।
ਤੁਹਾਨੂੰ ਇਹਦੀ ਵੀਡੀਓ ਦੇਖੀ ਸੀ ਤੁਸੀਂ ਮੇਰੀ ਕੋਈ ਇਹਦੀ?
ਨਹੀਂ, ਮੈਂ ਨਹੀਂ,
ਅੱਛਾ, ਤੁਸੀਂ ਪਹਿਲੇ ਇਹਦੇ ਬਾਬਾ ਜੀ ਇਹਨਾਂ ਨੂੰ ਇਹ ਗੱਲ ਦੱਸ ਲੈਂਦੇ ਹੋ, ਇੱਕ ਹੋਰ ਕੀ ਇਹਦਾ ਮਤਲਬ ਗੁਣ ਆ?
ਬਸ ਆਹ ਹੀ ਹੈ ਜੀ। ਇਹ ਦੰਦਾਂ ਦੇ ਲਈ ਬਹੁਤ ਇਹਦੀ ਜੜ ਕੰਮ ਜਾਵੇ ਜੀ, ਦੰਦ ਖਰਾਬ ਨਹੀਂ ਹੋਣਗੇ ਕਦੇ ਵੀ।
ਠੀਕ ਆ, ਠੀਕ।
ਹਾਂਜੀ, ਤੇ ਕੋਈ ਪ੍ਰੋਬਲਮ ਹੋਵੇ ਦੰਦ ਦੇ ਵਿੱਚ, ਕੀੜਾ ਲੱਗਿਆ ਹੋਵੇ ਤੇ ਕੀੜਾ ਮਰ ਜਾਂਦਾ।
ਨਹੀਂ ਚਲੋ ਠੀਕ ਆ।
ਕੌੜੀ ਬਹੁਤ ਹੁੰਦੀ ਹੈ ਜੀ।
ਦੰਦੀਆ ਬੂਟੀ ਕਿਹਾ ਤੁਸੀਂ ਇਹਨੂੰ?
ਹਾਂਜੀ ਹਾਂਜੀ,
ਹੂੰ, ਉਦਾਂ ਬਾਬਾ ਜੀ ਜੋ ਨਾਮ ਦੱਸਿਆ ਸੀ ਬਾਬਾ ਜੀ ਨੇ, ਫਰੀਦ ਬੂਟੀ ਆ।
ਫਰੀਦ ਬੂਟੀ ਜੀ। ਭਾਜੀ ਬਹੁਤ ਜ਼ਿਆਦਾ ਮੱਛਰ।
ਮੱਛਰ ਲੜ ਰਿਹਾ ਬਹੁਤ ਜ਼ਿਆਦਾ ਹੈ ਨਾ, ਤੇ
ਕੋਈ ਗੱਲ ਨਹੀਂ,
ਨਹੀਂ ਨਹੀਂ
ਜਾਂ ਤਾਂ ਤੇਲ ਲਾ ਲਓ।
ਕੋਈ ਨਹੀਂ ਨਹੀਂ ਕੋਈ ਗੱਲ ਨਹੀਂ,
ਅੱਛਾ,
ਨਹੀਂ, ਤੇਲ ਲੈ ਆਉਣਾ,
ਅਸੀਂ ਕਿਹੜੇ ਦੋ ਚਾਰ ਮਿੰਟ
ਹੈ ਨਾ, ਤੇਲ ਲੈ ਉਹ ਵਧੀਆ ਰਹੂਗਾ, ਨਹੀਂ
ਲੈ ਆਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ
ਤਾਂ ਤੁਹਾਨੂੰ ਤੋੜ ਤੋੜ ਕੇ ਖਾ ਲੈਣਾ ਇਹਨੇ। ਬਾਬਾ ਜੀ ਲੈ ਕੇ ਆ ਰਿਹਾ ਤੇਲ ਜਿਹੜਾ ਉਹਨਾਂ ਨੇ ਬਣਾਇਆ ਮੱਛਰ ਭਜਾਉਣ ਲਈ। ਬਾਬਾ ਜੀ ਕੀ ਕੀ ਪਾਇਆ ਇਸ ਤੇਲ ਵਿੱਚ?
ਤੇਲ ਚ ਨਿੰਮ ਦੇ ਪੱਤੇ ਆ ਤੇ ਮੁਸ਼ਕ ਪੂਰਾ ਬਸ।
ਬਸ ਦੋ ਚੀਜ਼ਾਂ ਹੀ ਆ, ਹੈ ਨਾ? ਪਰ ਇਹ ਮੇਰੇ ਤੇ ਅਸਰ ਨਹੀਂ ਕਰਦਾ ਬਾਬਾ ਜੀ,
ਇਹ ਕਰਦਾ ਹੈਗਾ, ਪਰ ਤੁਹਾਡੇ ਨਾਲ ਜ਼ਿਆਦਾ ਪਿਆਰ ਆ।
ਮੱਛਰ ਦਾ ਮੇਰੇ ਨਾਲ ਜ਼ਿਆਦਾ ਪਿਆਰ ਆ। ਸਹੀ ਗੱਲ ਆ, ਮੈਂ ਬਹੁਤ ਲਾਲਾ ਦੇਖਿਆ ਇਹ।
ਜ਼ਿਆਦਾ ਪਿਆਰ ਹੈ
ਹੋ ਸਕਦਾ ਹੁਣ ਭਰਾ ਜੀ ਹੁਣਾਂ ਤੇ ਫਿੱਟ ਬਹਿ ਜਾਏ ਇਹ।
ਜੀ। ਠੀਕ ਹੈ ਜੀ ਬਾਬਾ ਜੀ, ਬਿਲਕੁਲ।
ਲਾ ਲਓ ਜੀ ਚੰਗੀ ਤਰ੍ਹਾਂ ਲੱਤਾਂ ਲੁੱਤਾਂ, ਤੁਸੀਂ ਤਾਂ ਲੱਤਾਂ ਵੀ ਨੰਗੀਆਂ ਕਰਕੇ ਆਏ ਆ,
ਬਾਬੇ ਦਿਓ, ਮੈਂ ਤਾਂ ਫਿਰ ਥੋੜਾ
ਮੰਨ ਲਓ ਉੱਥੇ
ਦੋਸਤ ਬਾਬੇ।
ਚੰਗੀ ਤਰ੍ਹਾਂ ਲਾ ਲਓ। ਮੈਂ ਥੋੜਾ ਜਿਹਾ ਰਿਲੈਕਸ ਆ ਬਾਬਾ ਜੀ ਲਾ ਕੇ ਓਡੋਮੋਸ ਲਾਇਆ ਤਾਂ ਕੈਮੀਕਲ ਹੀ ਆ, ਪਰ ਹੁਣ ਕੀ ਕਰੀਏ,
ਹੂੰ, ਉਹ ਵਧੀਆ ਵਧੀਆ ਚੀਜ਼ ਆ, ਸਹੀ ਹੈ।
ਪਈ ਉਦਾਂ ਨਹੀਂ ਹਟੂਗਾ ਤਾਂ ਫਿਰ ਉਹ ਵੀ ਲੈ ਆਵਾਂਗੇ।
ਇੱਥੇ ਰੱਖ।
ਬਾਬਾ ਜੀ ਬਗੀਚੀ ਦੇ ਵਿੱਚ ਢਿਊ,
ਹਾਂਜੀ
ਹਾਂਜੀ
ਕੈਂਡੂ, ਅਮਰੂਦ। ਆਹ ਢਿਊ ਦਾ ਬੂਟਾ ਬਾਬਾ ਜੀ, ਆਹ ਢਿਊ ਹੈ ਜੀ।
ਹਾਂਜੀ ਹਾਂਜੀ।
ਹਾਂ,
ਆਹ ਬਾਬਾ ਜੀ, ਇਹ ਆ ਆਹ ਕਾਹਦਾ ਜੀ?
ਦੇਖੋ ਤਾਂ ਕੀ ਆ, ਅਸੀਂ ਤਾਂ ਇਹਨੂੰ ਪਕੂੜੀ ਕਹਿੰਦੇ ਰਹੇ।
ਆਹ ਪਕੂੜੀ ਕਹਿੰਦੇ ਆ ਵੈਸੇ
ਗੁਣ ਇਹਦੇ ਚ ਅੰਜੀਰ ਜਿੰਨੇ ਹੀ ਆ।
ਇਹ ਅੰਜੀਰ ਵੀ ਇਹਨੂੰ ਕਿਹਾ ਜਾਂਦਾ ਜੀ।
ਮੈਂ ਕਿਹਾ ਜੀ ਗੁਣ ਇਹਦੇ ਚ ਓਨੇ ਹੀ ਆ।
ਠੀਕ ਹੈ, ਅੰਜੀਰ ਹੈ, ਅੰਜੀਰ ਵੈਸੇ।
ਤੇ ਬਾਬਾ ਜੀ ਦਾ ਬਾਬਾ ਜੀ ਦਾ ਉਹ ਪ੍ਰੀਖਿਆ ਲੈਣ ਆਏ ਆ।
ਨਹੀਂ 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 ਬਾਬਾ ਜੀ, ਕਿਉਂਕਿ ਮੈਨੂੰ ਪਤਾ ਨਹੀਂ ਹੈ।
ਬਾਬਾ ਜੀ ਦੱਸੋ ਐ ਬਈ। ਉਹ ਨਹੀਂ ਨਹੀਂ, ਮੈਂ ਮਜ਼ਾਕ ਕਰਦਾ, ਤੁਸੀਂ ਐਵੇਂ ਸੀਰੀਅਸ ਨਾ ਹੋਵੋ, ਮੈਂ ਤਾਂ ਮਜ਼ਾਕ ਕਰਦਾ।
ਹਾਂਜੀ, ਇਹ ਦੇਸੀ ਨਾਮ ਨਹੀਂ ਪਤਾ ਪੇ ਕੀ ਹੈ ਜੀ।
ਆਹੋ, ਨਹੀਂ ਨਹੀਂ, ਤੁਸੀਂ ਤੁਹਾਡਾ ਮਕਸਦ ਤਾਂ ਇਹ ਆ ਵੀ ਸਾਡੇ ਕੀ ਕਹਿੰਦੇ ਤੇ ਤੁਹਾਡੇ ਕੀ ਕਹਿੰਦੇ ਆ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਆ ਆ ਮੈਂ ਸਮਝ ਗਿਆ ਗੱਲ, ਮੈਂ ਤਾਂ ਉਦਾਂ ਹੀ ਲੱਗਾ ਮਜ਼ਾਕ ਕਰਦਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਉਹ
ਆ ਜਾਓ ਹੁਣ ਆਇਆ ਨੂੰ।
ਚਲੋ ਬਾਬਾ ਜੀ ਦੇ ਮਗਰ ਚੱਲਦੇ ਹਾਂ ਜੀ।
ਬਾਬਾ ਜੀ ਇੱਕ ਵਾਰੀ ਗਾਰਲਿਕ ਵਾਈਨ ਦੇਖ ਲਈਏ।
ਉਹ ਉਹਦੇ ਕਰਕੇ ਮੈਂ ਕਹਿਣ ਡਿਆ।
ਅੱਛਾ, ਉਹਦੇ ਕਰਕੇ ਤੁਸੀਂ ਕਹਿੰਦੇ ਉਧਰ ਦੀ, ਚਲੋ ਠੀਕ ਆ।
ਆਹ ਦੇਖੋ ਭਾਈ, ਆਹ ਕੀ ਹੈ? ਇਹ ਬਣਾ
ਇਹ ਤਾਂ ਹੁਣ ਬਾਬਾ ਜੀ
ਬਣਾ ਜੀ, ਬਣਾ ਜੀ।
ਬਾਬੇ ਤੇਲ ਤੁਹਾਡਾ।
ਇਹ ਬਣਾ ਹੀ ਕਹਿ ਲਓ, ਵੈਸੇ ਬਣੇ ਨਾਲੋਂ ਕੁਝ ਸੁਪੀਰੀਅਰ ਹੈ, ਇਹਨੂੰ ਨਿਰਗੁੰਡੀ ਕਹਿੰਦੇ।
ਅੱਛਾ ਅੱਛਾ, ਚੱਕ ਲਓ ਤੁਸੀਂ।
ਇਹ ਚੋਂ ਬਚੋ ਜੀ, ਆਹ
ਧਿਆਨ ਨਾਲ
ਕੋਈ ਗੱਲ ਨਹੀਂ।
ਡੰਡੇ ਆ ਪਏ।
ਜੀ, ਧਿਆਨ ਨਾਲ। ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਬੂਟਿਆਂ ਬਾਰੇ ਨੌਲੇਜ ਰੱਖਣ ਦੇ ਸ਼ੌਕੀਨ ਹੁੰਦੇ ਆ।
ਆਹ ਬਾਬਾ ਜੀ ਦਾ ਢਿਊ ਦਾ ਬੂਟਾ ਨਵਾਂ ਤਿਆਰ ਹੋਇਆ ਜੀ।
ਇੱਕ ਨਹੀਂ ਜੀ, ਬਹੁਤ ਆ।
ਢੇਊ ਦਾ ਵੈਸੇ ਤੁਸੀਂ ਕੀ ਜਾਣਦੇ ਢੇਊ ਬਾਰੇ? ਆਪਾਂ ਤਾਂ ਅਚਾਰ ਹੀ ਖਾਈਦਾ।
ਢਿਊ ਦਾ ਅਚਾਰ ਖਾਈਦਾ ਜੀ, ਆਪਾਂ ਵੀ ਅਚਾਰ ਹੀ ਖਾਈਦਾ ਜੀ।
ਤੇ ਗੁਣ ਕੀ ਇਹਦਾ ਕੁਝ ਪਤਾ ਜਿੱਦਾਂ?
ਨਹੀਂ, ਗੁਣ ਦਾ ਨਹੀਂ ਪਤਾ ਜੀ।
ਚਲੋ ਠੀਕ ਆ ਜੀ। ਲਓ ਜੀ
ਹਾਂ ਜੀ,
ਹਾਂਜੀ
ਗੁੱਲਰ ਤੁਹਾਡੇ ਰੂੰਬਲ ਕਹਿੰਦੇ ਨੇ।
ਹਾਂਜੀ ਹਾਂਜੀ, ਰੁੰਬਲ ਜੀ, ਜਿਹਦੇ ਫਲ ਦੇ ਵਿੱਚ ਕੀੜੇ ਬਹੁਤ ਹੁੰਦੇ ਆ।
ਰੁੰਬਲ।
ਹਾਂ
ਹਾਂਜੀ,
ਬਾਬਾ ਜੀ, ਰੁੰਬਲ ਦੇ ਵਿੱਚ, ਗੁੱਲਰ ਦੇ ਵਿੱਚ ਜਿਹੜੇ ਕੀੜੇ ਆ, ਉਹ ਕਦੋਂ ਕੁ ਪੈਂਦੇ ਆ ਕੀੜੇ?
ਹਾਂਜੀ।
ਇਹ ਸ਼ੁਰੂ ਤੋਂ ਤਾਂ ਕੀੜੇ ਹੁੰਦੇ ਨਹੀਂ ਹੋਣੇ, ਉਹ ਚ ਬਾਹਰੋਂ ਹੀ ਆਉਂਦਾ ਹੋਣਾ।
ਇਹ ਪੱਕੇ ਪੱਕੇ ਤੇ ਜਦੋਂ ਖੋਲਦੇ ਆ ਉਹ ਜੀ ਮੱਖੀ ਵਾਂਗੂ ਹੀ ਆ, ਜਿੱਦਾਂ ਅਮਰੂਦਾਂ ਬਾਕੀ ਫਲਾਂ 'ਚ ਆ।
ਅੱਛਾ, ਉਹ
ਉਹ ਡੰਗ ਦਿੰਦਾ, ਉਹ ਅੰਡੇ ਦੇ ਦੇਣੇ, ਉਹ ਬਣ ਜਾਂਦੇ।
ਹਾਂ, ਉੱਦਾਂ ਚਲੋ ਮੇਰੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਵੀ ਦਿਓ ਗੁੱਲਰ ਦੇ ਗੁਣ ਕੁਛ।
ਗੁਣ ਤਸੀਰ ਠੰਡੀ ਹੈ ਜੀ, ਤਾਕਤ ਆ।
ਅੱਛਾ ਜੀ, ਠੀਕ ਆ। ਆਹੋ, ਮੇਰੇ ਦਰਸ਼ਕ ਜ਼ਰੂਰ ਦੇਖਣ, ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਇੱਕ ਸਾਧੂ ਦੀ ਗੱਲ ਦੱਸੀ ਸੀਗੀ, ਉਹ ਸਿਰਫ ਗੁੱਲਰ ਦਾ ਪਾਊਡਰ ਖਾਂਦਾ ਹੁੰਦਾ ਸੀ, ਉਹਦੀ ਉਮਰ ਇੱਕ ਸੌ ਪੰਜ ਸਾਲ ਸੀ ਜਦੋਂ ਬਾਬਾ ਜੀ ਮਿਲੇ ਸੀ ਉਹਨੂੰ ਜੰਗਲਾਂ ਦੇ ਵਿੱਚ।
ਜਦੋਂ ਉਹਨੂੰ ਮੈਂ ਆਪਣੇ ਬਰਾ- ਉਮਰ ਦਾ ਸਮਝਦਾ ਸੀ। ਆ ਵੀ ਆ ਗੱਲ।
ਹਾਂ, ਦੇਖ ਲਓ ਹੈਂ। ਆਹੋ, ਅੱਛਾ ਜੀ,
ਠੀਕ ਹੈ ਜੀ,
ਹਾਂ
ਕਿਆ ਬਾਤ ਆ। ਆ ਜਾਓ ਜੀ, ਆ ਜਾਓ।
ਨਹੀਂ ਜੀ, ਆ ਸਾਡੇ ਫੁੱਲ ਇੰਨੀਆਂ ਚ ਨਿਕਲੇ ਕਿਉਂ ਇਹਨੂੰ ਛਾਂਗਿਆ ਬਹੁਤ ਆ ਨਾ।
ਹਾਂਜੀ, ਅੱਛਾ, ਇਹ ਫੁੱਲ ਹੈ ਨਹੀਂ ਆਏ ਨਾ?
ਹਾਂ ਦੇਖ ਲਓ, ਇਹ ਵੀ ਆ ਜਾਣੇ, ਮੈਨੂੰ ਬਹੁਤ ਸੋਹਣੇ ਲੱਗੇ ਉਹ ਦੇਖ ਕੇ।
ਮੇਰੇ ਬਹੁਤ ਸੋਹਣੇ ਫੁੱਲ ਆਏ ਆ ਜੀ, ਬਹੁਤ ਸੋਹਣੇ, ਮੈਂ ਫੋਟੋਆਂ ਵੀ ਖਿੱਚੀਆਂ ਆ।
ਹਾਂ
ਇਹ ਚਲੋ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ, ਇਹ ਹੈਗੀ ਆ ਜੀ ਗਾਰਲਿਕ ਵਾਈਨ। ਆਹ ਦੇਖੋ ਲਸਣ ਦੀ ਬੇਲ, ਆਹ ਦੇਖੋ।
ਠੀਕ ਹੈ ਜੀ।
ਭਾਜੀ ਹੁਣੀ ਆ ਗਏ ਆ ਤਲਵਾੜੇ ਤੋਂ ਤੇ
ਸਕਦੇ
ਖਾਣ ਲਈ ਦੱਸੀ ਹੈ, ਪਹਿਲਾਂ ਮਲ ਕੇ ਸੁੰਘ ਕੇ ਦੇਖ ਲੈਣਾ ਸੀ।
ਟੇਸਟ ਕਰਕੇ ਦੇਖਣਗੇ।
ਬਿਲਕੁਲ ਜੀ, ਜਿਵੇਂ ਗਾਰਲਿਕ ਲਸਣ, ਲਸਣ ਹੈ ਜੀ ਬਿਲਕੁਲ, ਬਹੁਤ
ਹੂੰ, ਆਇਆ ਨਜ਼ਾਰਾ ਫਿਰ। ਤੇ ਦੇਖੋ ਕਿੱਦਾਂ ਉਹਦੀ ਮਹਿਕ ਆਈ ਆ ਹੁਣ।
ਮੈਂ ਬਿਲਕੁਲ ਜੀ,
ਚਲੋ ਮੇਰੇ ਦਰਸ਼ਕ ਤਾਂ ਦੇਖ ਮਤਲਬ ਮਹਿਸੂਸ ਨਹੀਂ ਕਰ ਸਕਦੇ, ਟੇਸਟ ਨਹੀਂ ਕਰ ਸਕਦੇ, ਦੇਖੋ ਤਾਂ।
ਬਿਲਕੁਲ ਜਿਵੇਂ ਸੱਚਮੁੱਚ ਲਸਣ ਦੀ ਗੱਠੀ ਪਾ ਲਈ ਹੁੰਦੀ ਮੂੰਹ ਦੇ ਵਿੱਚ, ਉਹ ਸਵਾਦ ਹੈ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਉੱਦਾਂ ਬਾਬਾ ਜੀ ਤੁਸੀਂ ਇਹਦੇ ਵੈਸੇ ਗੁਣ ਦੱਸੇ ਸੀਗੇ, ਇੱਕ ਵਾਰੀ ਜਿਹੜੇ ਮੇਰੇ ਨਵੇਂ ਦਰਸ਼ਕ ਆ ਜਿਨ੍ਹਾਂ ਨੇ ਉਹ ਪੁਰਾਣੀ ਵੀਡੀਓ ਨਹੀਂ ਦੇਖੀ, ਇੱਕ ਵਾਰੀ ਦੱਸ ਦਿਓ ਇਹਦੇ ਗਾਰਲਿਕ ਵਾਈਨ ਦੇ, ਲਸਣ ਦੀ ਬੇਲ ਦੇ ਕੀ ਗੁਣ ਆ, ਦੁਬਾਰਾ ਦੱਸਿਓ।
ਹਾਂ, ਬਾਏ ਦੇ ਰੋਗਾਂ ਲਈ ਠੀਕ ਕਰਨ ਨੂੰ, ਬਾਏ ਦੇ ਰੋਗ ਜਿਹੜੇ ਆ ਉਹ ਠੀਕ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਨਹੀਂ ਬਹੁਤ ਵਧੀਆ ਵੀ।
ਮੋਟੇ ਤੌਰ ਤੇ ਇਮਿਊਨਿਟੀ ਵਧਾਉਂਦਾ ਆ।
ਜੀ ਜੀ ਜੀ, ਅੱਛਾ, ਨਹੀਂ ਚਲੋ ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਵਧੀਆ। ਤੇ ਠੀਕ ਆ ਜੀ, ਆ ਜਾਓ ਅੱਗੇ ਚੱਲੀਏ ਫਿਰ ਹੁਣ।
ਹਾਂ ਹੁਣ ਚੱਲੀਏ ਛੂਈ ਮੁਈ ਵੱਲ।
ਬਾਬਾ ਜੀ, ਆਹ ਆਹ ਬੂਟੇ ਦੇ ਬਾਰੇ ਜੀ
ਬਸ ਚੱਲਦੇ, ਪਹਿਲਾਂ ਭਾਜੀ ਹੁਣੀ ਦੇਖਦੇ।
ਹਾਂ ਹਾਂ, ਆ ਆ ਕਰਿਓ ਜੀ।
ਆਹ ਤੁਸੀਂ ਦੱਸੋ ਨਾ ਬਾਬਾ ਜੀ।
ਹਾਂਜੀ ਹਾਂਜੀ।
ਨਹੀਂ, ਇਹ ਤੁਸੀਂ ਦੱਸੋ ਭਾਈ, ਮੈਂ ਵੀ ਦੱਸੂਗਾ ਜਿੰਨਾ ਕੁ ਮੈਨੂੰ ਪਤਾ।
ਇਹ ਵੈਸੇ ਤਾਂ ਇਹਨੂੰ ਪਹਾੜ ਦੇ ਵਿੱਚ ਜਲ ਬੂਟਾ ਕਹਿੰਦੇ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਸਾਡੇ ਤਲਵਾੜੇ ਬੀ ਬੀ ਐਮ ਬੀ ਦੇ ਏਰੀਏ ਦੇ ਵਿੱਚ ਅਕਵਾਇਰ ਹੋਈ ਜ਼ਮੀਨ ਹੈ ਜਿਹੜੀ, ਉਹਦੇ 'ਚ ਘੱਟੋ ਘੱਟ ਚਾਰ ਸੌ ਕਿੱਲੇ ਦੇ ਵਿੱਚ ਉਹਨਾਂ ਨੇ ਲਗਾਏ ਹੋਏ ਬੂਟੇ।
ਅੱਛਾ ਜੀ,
ਵੈਸੇ ਉਹ ਤਾਂ ਕਹਿੰਦੇ ਸੀਗੇ ਡੀਜ਼ਲ ਦੇ ਡੀਜ਼ਲ ਵੀ ਬਣੂਗਾ ਇਹਦਾ, ਪਤਾ ਨਹੀਂ ਅਜੇ ਤੱਕ ਤਾਂ ਬਣਿਆ ਨਹੀਂ।
ਠੀਕ ਹੈ ਜੀ,
ਤੇ ਇੱਕ ਇਹ ਬੂਟੀ ਦੇ ਤੌਰ ਤੇ ਜੀ, ਜਿਹੜਾ ਬੰਦਾ ਇਹਦੀ ਦਾਤਣ ਕਰ ਲਵੇ
ਠੀਕ ਹੈ ਜੀ। ਹਾਂਜੀ ਜੀ।
ਤੇ ਉਹ ਨੱਬੇ ਸਾਲ ਤੱਕ, ਮੈਂ ਆਪਣੇ ਪਿੰਡ ਦੇ ਬਜ਼ੁਰਗ ਦੇਖੇ ਆ, ਉਹ ਉਹਨਾਂ ਦੇ ਦੰਦ ਕਹਿੰਦੇ ਬੱਤੀ ਦੇ ਬੱਤੀ ਦੰਦ ਸੀਗੇ, ਕਹਿੰਦੇ ਆਹ ਗਿਣ ਲੈ ਮੇਰੇ ਦੰਦ।
ਅੱਛਾ ਜੀ।
ਹਾਂਜੀ, ਇਹਦੇ ਦਾਤਣ ਕਹਿੰਦੇ ਮੈਂ ਮੈਨੂੰ ਉਹਨਾਂ ਨੇ, ਮੇਰੇ ਤਾਇਆ ਜੀ ਲੱਗਦੇ ਸੀਗੇ, ਉਹ ਕਹਿੰਦੇ ਵੀ ਮੈਂ ਆਪਣੀ ਹੋਸ਼ ਦੇ ਵਿੱਚ ਸਾਰੀ ਉਮਰ ਇਹਦੀ ਦਾਤਣ ਕੀਤੀ ਆ, ਤਾਂ ਮੇਰੇ ਮੂੰਹ ਦੇ ਵਿੱਚ ਦੰਦ ਸਾਰੇ ਦੇਖ ਲਿਆ, ਅੱਖਾਂ ਦੀ ਲਾਈਟ ਕਹਿੰਦੇ ਤੇਰੇ ਨਾਲੋਂ ਜ਼ਿਆਦਾ ਹੈ ਮੇਰੀ।
ਇਹਦੀ ਦਾਤਣ ਕਰਦੇ ਹੁੰਦੇ ਹੈ? ਅੱਛਾ ਜੀ, ਅੱਛਾ ਜੀ। ਕਮਾਲ ਹੈ ਜੀ, ਕਮਾਲ ਆ।
ਠੀਕ ਹੈ ਜੀ।
ਹੂੰ
ਤੇ ਆਹ ਦਾਤਣ ਜਿਹੜਾ ਬੰਦਾ ਕਰੇਗਾ ਇਹਦੀ, ਮੈਂ ਕਹਿੰਦਾ ਦੰਦ ਉਹਦੇ ਕਦੇ ਖਰਾਬ ਨਹੀਂ ਹੋਣਗੇ ਜੀ।
ਜੀ। ਨਹੀਂ ਚਲੋ ਬਹੁਤ ਵਧੀਆ।
ਹਾਂਜੀ,
ਬਾਬਾ ਜੀ, ਇੱਕ ਹੋਰ ਨਵੀਂ ਗੱਲ ਪਤਾ ਲੱਗ ਗਈ, ਜਟਰੋਫਾ।
ਹਾਂਜੀ, ਹਾਂ, ਉਹੀ ਆ।
ਹਾਂਜੀ, ਇਹਨੂੰ ਕਹਿੰਦੇ ਜੀ ਡੀਜ਼ਲ ਬੂ
ਜਲ ਬੂਟਾ ਜੀ, ਜਲ ਬੂਟ, ਹਾਂਜੀ
ਜੀ ਬੂਟਾ ਵੀ ਕਹਿੰਦੇ।
ਇਹਨੂੰ ਡੀਜ਼ਲ ਬੂਟਾ ਵੀ ਕਹਿੰਦੇ ਆ।
ਡੀਜ਼ਲ ਬੂਟਾ ਕਹਿੰਦੇ ਆ ਨਾ, ਠੀਕ ਹੈ ਜੀ।
ਹਾਂਜੀ, ਤੇ ਜਟਰੋਫਾ ਆ ਉਹਦਾ ਇਹ।
ਜਟਰੋਫਾ ਜੀ, ਠੀਕ ਹੈ।
ਇਹ ਬਾਬਾ ਜੀ ਨੇ ਬਹੁਤ ਡਿਟੇਲ ਦੇ ਵਿੱਚ ਦੱਸਿਆ ਹੋਇਆ ਪਹਿਲਾਂ। ਮੈਂ ਤੁਹਾਡੀ ਨੌਲੇਜ ਇਕੱਠੀ ਕਰ ਰਿਹਾ ਸੀ, ਦੇਖ ਰਿਹਾ ਸੀ ਵੀ ਤੁਹਾਡਾ ਕੀ ਐਕਸਪੀਰੀਅੰਸ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ। ਮੈਂ ਜਿੰਨਾ ਕੁ ਸੀਗਾ ਮੈਂ ਤੁਹਾਨੂੰ ਦੱਸਿਆ ਜੀ।
ਹਾਂਜੀ ਬਾਬਾ ਜੀ, ਜਿੱਦਾਂ ਅਸੀਂ ਗੱਲ ਕਰ ਰਹੇ ਸੀ ਡੀਜ਼ਲ ਬੂਟੇ ਬਾਰੇ ਤੇ ਇੱਧਰ ਭਰਾ ਜੀ ਵੀ, ਉਹ ਤਾਂ ਇੱਕ ਗੱਲ ਆ ਭਰਾ ਜੀ, ਤੁਹਾਡਾ ਨਾਮ ਨਹੀਂ ਪੁੱਛਿਆ।
ਹਾਂਜੀ,
ਮੇਰਾ ਨਾਮ ਸੰਜੀਵ ਸ਼ਰਮਾ ਜੀ।
ਠੀਕ ਆ ਜੀ, ਸੰਜੀਵ ਸ਼ਰਮਾ ਜੀ ਵੀ ਦੱਸ ਰਹੇ ਸੀ ਇਸ ਬੂਟੇ ਬਾਰੇ।
ਹਾਂਜੀ,
ਤੇ ਬਾਬਾ ਜੀ, ਜਿੱਦਾਂ ਤੁਸੀਂ ਦੱਸਿਆ ਸੀ ਪਹਿਲਾਂ ਵੀ ਇਸ ਬੂਟੇ ਬਾਰੇ ਕਿ ਡੀਜ਼ਲ ਬੂਟਾ ਇਹ ਜਟਰੋਫਾ ਆ, ਇਹਦੇ ਕੁਝ ਗੁਣ ਦੱਸੋ ਵੀ ਇਹ ਕਿੱਥੇ ਵਰਤਿਆ ਜਾਂਦਾ?
ਹਾਂ ਹਾਂ ਹਾਂ। ਗੁਣ ਇਹਦੇ ਜੀ ਗੈਸ ਬੜੀ ਕੱਢਦਾ।
ਅੱਛਾ ਜੀ, ਠੀਕ ਆ।
ਹਾਂ ਹਾਂ, ਤੇ ਹਾਂ, ਮਾਗਰੀ ਆ, ਸਵਾਦ ਸਫੇਦ ਰੰਗ ਆ।
ਇਹਨੂੰ ਜਿੱਦਾਂ ਬੀਜ ਹੁੰਦੇ ਆ ਬਣਦੇ ਇਹਦੇ ਗਿਰੀ। ਹਾਂਜੀ। ਅੱਛਾ ਜੀ,
ਪਹਿਲਾਂ ਉਹਨੂੰ ਚੱਬ ਕੇ ਦੇਖ ਲਓ, ਸਵਾਦ ਆ, ਤੇ ਉਹਨੂੰ ਇੰਨੀ ਚਬਾਓ ਕਿ ਉਹਦਾ ਥੁੱਕ ਹੀ ਬਣ ਜਾਏ।
ਠੀਕ ਆ। ਹਾਂਜੀ। ਅੱਛਾ,
ਤੇ ਜੇ ਖਰਾਬ ਆ ਤਾਂ ਥੁੱਕ ਦਿਓ।
ਠੀਕ ਆ।
ਤੇ ਇੱਕ ਦੋ ਤੋਂ ਵੱਧ ਨਾ ਖਾਓ, ਨਹੀਂ ਤਾਂ ਫਿਰ ਟੱਟੀਆਂ ਲੱਗ ਜਾਣ।
ਹੂੰ
ਟੱਟੀਆਂ ਲੱਗ ਜਾਂਦੀਆਂ ਜੀ।
ਜੀ। ਮੈਂ ਤਾਂ ਵੈਸੇ ਇਹ ਕਹਿੰਦਾ ਵੀ ਵੈਦ ਦੀ ਸਲਾਹ ਤੋਂ ਬਿਨਾਂ ਨਾ ਖਾਓ, ਕਿਉਂ ਬਾਬਾ ਜੀ,
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ
ਹਾਂ ਹਾਂ,
ਹੈ ਨਾ?
ਬਿਲਕੁਲ ਜੀ।
ਚਲੋ ਠੀਕ ਆ ਜੀ, ਬਹੁਤ ਵਧੀਆ।
ਆਹ ਬੂਟੇ ਸੁੰਡ ਦੇ ਆ ਜਾਂ ਹਲਦੀ? ਸੁੰਡ ਲੱਗਦੀ ਆ
ਇਹਨਾਂ ਨੂੰ ਪਤਾ ਹੋਣਾ ਜੀ।
ਮੇਰਾ ਟੈਸਟ ਲੈ ਰਿਹਾ ਬਾਬਾ ਜੀ, ਮੈਂ ਕਹਿ ਰਿਹਾ ਇਹ ਹੈਗੀ ਹਲਦੀ ਹੈ ਜੀ, ਹਲਦੀ ਹੈ ਜੀ, ਹਲਦੀ, ਕਾਲੀ ਹਲਦੀ ਹੈ ਇਹ।
ਬਾਬਾ ਜੀ। ਮੈਂ ਤੁਹਾਨੂੰ ਤੁਹਾਨੂੰ ਮਾਸਟਰ ਬਣਾਤੇ ਜੀ। ਹੈਂ, ਕਾਲੀ ਹਲਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਆ ਬਾਬਾ ਜੀ ਫੁੱਟ ਕੰਡਾ ਜੀ,
ਹਾਂਜੀ,
ਪੁੱਠ ਪੁੱਠ ਪੁੱਠ।
ਪੁੱਠ ਕੰਡਾ।
ਪੁੱਠ ਕੰਡਾ, ਪੁੱਠ ਕੰਡਾ ਜੀ। ਹਾਂਜੀ, ਆ ਵੀ ਵਧੀਆ ਚੀਜ਼ ਹੈ ਜੀ। ਹਾਂਜੀ,
ਮੈਂ ਪੂਰੀ ਡਿਟੇਲਡ ਵੀਡੀਓ ਪਾਈ ਹੈ ਜੀ ਇੱਥੇ ਬਾਰਾਂ ਪੰਦਰਾਂ ਮਿੰਟ ਦੀ, ਬਾਬਾ ਜੀ ਵੀ ਵਿੱਚ ਹੀ ਆ।
ਠੀਕ ਹੈ ਜੀ। ਹਾਂਜੀ, ਇਹ ਬਾਬਾ ਜੀ ਮੇਰਾ ਖਿਆਲ ਕੈਂਥ ਹੈ,
ਹਾਂਜੀ, ਲਓ ਜੀ, ਇਹ ਵੀ ਦਿਖਾ ਦਿੰਦੇ ਹਾਂ, ਇਹ ਵੀ ਦਿਖਾ ਦਿੰਦੇ ਹਾਂ।
ਇਹ ਕੈਂਥ ਦਾ ਰੁੱਖ ਹੈ ਜੀ। ਹਾਂਜੀ, ਇਹ ਕੈਂਥ ਲੱਗਦਾ ਜੀ।
ਹਾਂ, ਉਹ ਉਹ ਪੱਤੇ, ਹਾਂ, ਖਿੱਚਿਓ ਆ ਜਿਹੜੇ ਤਾਜੇ ਤੁਰ ਭੂਲੋ ਭਰੂ ਲਓ। ਹਾਂ ਮਾਲਕ, ਚੱਲ ਠੀਕ, ਚੰਗਾ ਹੋ ਗਿਆ।
ਹਾਂਜੀ ਹਾਂਜੀ
ਮਾਲਕ ਸੁੰਘੋ।
ਹਾਂਜੀ,
ਕੁਛ ਆਈ ਸਮਝ?
ਵਧੀਆ ਖੁਸ਼ਬੂ।
ਇੱਥੇ ਤਾਂ ਇੱਥੇ ਤਾਂ ਤਾਂ ਆ ਗਏ ਜੀ।
ਇੱਥੇ ਤੱਕ ਤਾਂ ਆ ਗਈ।
ਹਾਂਜੀ ਹਾਂਜੀ, ਸੁਗੰਧ ਤਾਂ ਬਹੁਤ ਸੋਹਣੀ ਹੈ, ਪਰ ਇਹਨਾਂ ਦਾ ਨਾਮ ਮੇਰਾ ਖਿਆਲ ਤੇ ਕੈਂਥ ਤਾਂ ਨਹੀਂ ਇਹ?
ਧਿਆਨ ਨਾਲ,
ਨਹੀਂ,
ਹਾਂਜੀ,
ਬਹੁਤ ਮੱਛਰ ਹੈ ਜੀ ਇੱਥੇ।
ਕਿਆ ਨਾਮ ਹੈ ਬਾਬਾ ਜੀ?
ਇਹ ਜੀ ਕਪੂਰ।
ਇਹ ਕਪੂਰ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ, ਕਪੂਰ ਹੈ ਜੀ।
ਕਪੂਰ ਦਾ ਬੂਟਾ ਜੀ ਇਹ ਜੀ।
ਸੁਗੰਧ ਪੂਰੀ ਕਪੂਰ ਵਰਗੀ ਹੈ ਜੀ, ਸਹੀ ਹੈ ਜੀ।
ਬਾਬਾ ਜੀ, ਇੱਕ ਗੱਲ ਦੱਸੋ, ਇਹ ਜਿੱਦਾਂ ਜਿਹਨੂੰ ਅਸੀਂ ਮੁਸ਼ਕ ਕਪੂਰ ਕਹਿੰਦੇ ਆ ਬੂਟਾ, ਇਹ ਮੁਸ਼ਕ ਕਪੂਰ ਦਾ ਕਿ ਇਕੱਲਾ ਕਪੂਰ?
ਹਾਂਜੀ, ਹਾਂ, ਇਹ ਕਪੂਰ ਕਹਿ ਲਓ ਜੀ, ਕਿਉਂਕਿ ਮੁਸ਼ਕ ਕਪੂਰ ਜਿਹਨੂੰ ਕਹਿੰਦੇ ਉਹ ਕੈਮੀਕਲ ਦਾ ਬਣਾਇਆ ਹੈ।
ਅੱਛਾ ਜੀ। ਤੇ ਇੱਕ ਹੁੰਦੀ ਜੀ ਭੀਮ ਸੈਨਿਕ,
ਉਹ ਹਾਂ, ਭੀਮ ਸੈਣੀ ਕਪੂਰ, ਉਹ ਉਹ ਇਹਦਾ ਰਸ ਹੀ ਬਣਾਉਂਦੇ ਕਿਸੇ ਢੰਗ ਨਾਲ, ਤੇ ਉਹ ਉਹਦੇ ਕ੍ਰਿਸਟਲ ਹੁੰਦੇ ਆ, ਗੋਲੀਆਂ ਨੇ।
ਹਾਂਜੀ, ਉਹ ਕਿਹੜੀ ਹੁੰਦੀ ਆ? ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ। ਉਹ ਬਹੁਤ ਵਧੀਆ ਮੰਨੀ ਗਈ ਹੈ ਜੀ ਭੀਮ ਸੈਨਿਕ ਕਪੂਰ।
ਹਾਂ, ਉਹ ਸਹੀ ਆ।
ਹਾਂਜੀ।
ਹਾਂਜੀ,
ਨਹੀਂ ਚਲੋ, ਬਹੁਤ ਵਧੀਆ ਲੱਗਾ ਤੁਸੀਂ ਇੱਥੇ ਆ ਕੇ ਜਿੱਦਾਂ ਬੂਟਿਆਂ ਦਾ ਸ਼ੌਂਕ ਰੱਖਦੇ ਆ।
ਮੈਂ ਕਹਿੰਦਾ ਬਾਬਾ ਜੀ ਦੇ ਬਗੀਚੀ ਦੇ ਵਿੱਚ ਮਨ ਖੁਸ਼ ਹੋ ਗਿਆ ਜੀ ਆ ਕੇ। ਬਹੁਤ ਸੋਹਣੀ ਬਗੀਚੀ ਹੈ, ਹਰ ਤਰ੍ਹਾਂ ਦੇ ਬੂਟੇ ਨੇ ਜੀ ਇੱਥੇ।
ਹੂੰ ਹਜੇ ਤਾਂ ਚਲੋ ਤੁਸੀਂ ਥੋੜਾ ਪੋਰਸ਼ਨ ਘੁੰਮਿਆ, ਮੱਛਰ ਬਹੁਤ ਆ ਤੇ ਉਹ ਬਹੁਤ ਤੰਗ ਕਰ ਰਿਹਾ ਸਾਨੂੰ, ਤੇ ਅੱਜ ਦਾ ਦਿਨ ਖੂਨ ਪੀਣ ਦਿਓ ਮੱਛਰ ਨੂੰ।
ਤੇ ਕੋਈ ਗੱਲ ਨਹੀਂ, ਅੱਜ ਦਾ ਦਿਨ ਮੱਛਰ ਸਾਨੂੰ ਕੋਈ ਗੱਲ ਨਹੀਂ, ਪੀਣ ਪੀਣ ਦਿਓ ਜੀ, ਕੋਈ ਗੱਲ।
ਹੈਂ। ਅੱਛਾ, ਤੁਸੀਂ ਇੱਕ ਗੱਲ ਦੱਸ ਰਹੇ ਸੀ ਭਰਾ ਜੀ ਸ਼ੂਈ ਮੂਈ ਬਾਰੇ, ਤੇ ਪਹਿਲਾਂ ਸ਼ੂਈ ਮੂਈ ਦੇ ਕੋਲ ਚੱਲਦੇ ਆ।
ਹਾਂਜੀ ਬਾਬਾ ਜੀ, ਸ਼ੂਈ ਮੂਈ ਕਿੱਥੇ?
ਬਾਬਾ ਜੀ, ਕਿੱਥੇ ਸ਼ੂਈ ਮੂਈ?
ਚਲੋ ਜੀ।
ਅੱਛਾ, ਇੱਕ ਹੋਰ ਦੱਸੋ, ਇਹ ਤੁਸੀਂ ਇਹਦਾ ਨਾਮ ਮੈਨੂੰ ਸ਼ਾਇਦ ਬਾਬਾ ਜੀ ਦੱਸਿਆ ਨਹੀਂ ਸੀਗਾ ਇਹਦਾ, ਇਹਦਾ ਆਹ ਵਾਲੇ ਬੂਟੀ ਦਾ। ਅੱਜ ਕੱਲ ਬਹੁਤ ਹੈਗੀ ਇਹ ਪਾਰਕਾਂ ਦੇ ਵਿੱਚ ਵੀ, ਗਰਾਊਂਡਾਂ ਦੇ ਵਿੱਚ ਹੀ ਦੇਖੀ ਮੈਂ ਇਹ।
ਹਾਂ, ਹਾਂਜੀ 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 ਹਾਂਜੀ।
ਹਾਂਜੀ,
ਇਹਦੀ ਮੁਸ਼ਕ ਬੜੀ ਆਉਂਦੀ ਆ, ਮੁਸ਼ਕ ਬੜੀ ਆਉਂਦੀ ਹੈ।
ਹਾਂਜੀ ਹਾਂ, ਇਹ ਕੀ ਆ, ਨਾਮ ਕੀ ਇਹਦਾ,
ਇਹਦਾ ਨਾਮ ਮੈਨੂੰ ਆ ਜਾਊਗਾ ਤਾਂ ਮੈਂ ਦੱਸ ਦੂੰ, ਹੁਣ ਫੇਰ ਭੁੱਲਿਆ।
ਤੁਸੀਂ ਜਾਣਦੇ ਇਹਨੂੰ?
ਇਹ ਮੇਰੇ ਪਹਾੜ 'ਚ ਇਹਨੂੰ ਏਲਮਾ ਕਹਿੰਦੇ ਆ ਜੀ, ਏਲਮਾ ਦਾ ਬੂਟਾ।
ਅੱਛਾ ਜੀ,
ਅੱਛਾ, ਮੈਂ
ਇਹਦੀਆਂ ਫਲੀਆਂ ਸਾਡੇ ਵੈਦ ਸੀਗੇ, ਉਹ ਇਕੱਠੀਆਂ ਕਰਕੇ ਵੇਚਦੇ ਹੁੰਦੇ ਸੀਗੇ। ਕਿਤੇ ਅੰਮ੍ਰਿਤਸਰ ਇਹਨਾਂ ਦੀ ਮੰਡੀ ਲੱਗਦੀ ਹੈ ਤੇ ਵਿਕਦੀਆਂ ਜੀ।
ਬਾਕੀ
ਅੱਛਾ ਜੀ, ਕੁਛ ਗੁਣ ਇਹਦੇ ਬਾਰੇ ਕੋਈ ਜਾਣਕਾਰੀ?
ਹਾਂਜੀ ਹਾਂਜੀ, ਪਰ ਇਹਨਾਂ ਦੇ ਗੁਣ ਦਾ ਨਹੀਂ ਮੈਨੂੰ ਪਤਾ।
ਮੈਂ
ਕੀ ਨਾਮ ਦੱਸਿਆ ਇਹਦਾ ਤੁਸੀਂ?
ਇਹਨਾਂ ਏਲਮਾ ਜੀ।
ਏਲਮਾ।
ਹਾਂਜੀ, ਏਲਮਾ ਦਾ ਬੂਟਾ।
ਚਲੋ, ਉੱਦਾਂ ਬਾਬਾ ਜੀ ਨੇ ਗੱਲ ਦੱਸੀ ਸੀ ਇਹਦੇ ਬਾਰੇ। ਬਾਬਾ ਜੀ ਤੁਸੀਂ ਉਹਦਾ ਦੱਸੋ, ਤੁ- ਤੁਹਾਡੇ ਮੂੰਹੋਂ ਚੰਗੀ ਲੱਗਦੀ ਗੱਲ, ਦੱਸੋ।
ਹਾਂ, ਹਾਂਜੀ ਹਾਂਜੀ। ਮੇਰਾ ਖਿਆਲ ਮੈਂ ਜਿਹੜੀ ਦੱਸੀ ਆ, ਉਹ ਜਿਹਨੂੰ ਜਨੇਊ ਸੱਦਦੇ ਆ,
ਬਸ ਬਸ ਬਸ।
ਹਾਂਜੀ
ਉਹ ਮਲ ਕੇ ਇਹਦਾ ਪਾ- ਪਾਣੀ ਲਾ ਲਓ।
ਹਾਂ, ਜਿਹਦੇ ਜਨੇਊ ਦੀ ਦਰਦ ਹੁੰਦੀ ਉਹ ਦਰਦ ਨੂੰ ਘੱਟ ਕਰਦਾ ਇਹ।
ਇਹ ਹਾਂ ਹਾਂ
ਹਰਪੀਜ਼ ਜਿਹਨੂੰ ਕਹਿੰਦੇ ਇੰਗਲਿਸ਼ ਵਿੱਚ, ਹਰਪੀਜ਼ ਹੋਈ।
ਹਾਂਜੀ ਹਾਂਜੀ,
ਮੈਂ ਇਹ ਗੱਲ ਬਾਬਾ ਜੀ ਨੇ ਪਿਛਲੀ ਵਾਰ ਵੀ ਦੱਸੀ ਸੀਗੀ, ਤੇ ਚਲੋ ਤੁਹਾਡੇ ਕੋਲੋਂ ਉਹਦਾ ਨਾਮ ਹੋਰ ਪਤਾ ਲੱਗ ਗਿਆ, ਪਰ ਸਾਨੂੰ ਨਾਮ ਉਹਦਾ ਨਹੀਂ ਯਾਦ।
ਠੀਕ ਹੈ ਜੀ। ਹਾਂਜੀ, ਨਹੀਂ ਜੇ ਤੁਸੀਂ ਮੇਰੇ ਪਹਾੜ ਦੇ ਵਿੱਚ ਕਿਸੇ ਬਜ਼ੁਰਗ ਕੋਲ ਆ ਜਾਓ ਤਾਂ ਉਹਨਾਂ ਨੇ ਇਹਨਾਂ ਦਾ ਹੋਰ ਵੀ ਗੁਣ ਦੱਸ ਸਕਦੇ। ਕਹਿੰਦੇ ਦਵਾਈਆਂ ਦੇ ਵਿੱਚ ਪੈਂਦੇ ਆ ਜੀ ਇਹ ਇਨ।
ਹਾਂਜੀ, ਮੈਨੂੰ ਯਾਦ ਆ ਗਿਆ, ਇੱਕ ਵੈਦ ਰਣਜੋਤ ਸਿੰਘ ਹੁਣਾਂ ਨੇ ਇਹਦੇ ਬਾਰੇ ਦੱਸਿਆ ਸੀ ਬਾਬਾ ਜੀ, ਇਹਦੀਆਂ ਫਲੀਆਂ ਬਾਰੇ।
ਹਾਂਜੀ,
ਉਹ ਦੱਸਿਆ ਸੀਗਾ ਕਿ ਸ਼ਤਾਵਰੀ ਪਾਕ ਬਣਾਉਂਦੇ ਆ, ਉਹਦੇ ਵਿੱਚ ਇਹਦਾ ਪਾਊਡਰ ਪੈਂਦਾ, ਇਹਦੇ
ਹਾਂ ਹਾਂ ਹਾਂ
ਠੀਕ
ਬੀਜ ਦਾ ਪਾਊਡਰ ਬਣਾ ਕੇ ਉਹ ਪਾਉਂਦੇ ਆ।
ਹਾਂ ਲਓ ਜੀ।
ਠੀਕ ਹਾਂਜੀ ਹਾਂਜੀ, ਸਟਾਵਰ ਪੈਂਦੀ ਹੈ।
ਤੇ ਸ਼ਤਾਵਰੀ ਪਾਕ ਦਾ ਚਲੋ ਸ਼ਤਾਵਰ ਪੈਂਦੀ ਉਹਦੇ ਵਿੱਚ, ਉਹ ਲੇਡੀਜ਼ ਲਈ ਵਧੀਆ ਹੁੰਦੀ ਕਹਿੰਦੇ, ਹੋਰ ਵੀ ਕਈ ਗੁਣ ਆ ਉਹਦੇ।
ਹਾਂਜੀ ਹਾਂਜੀ,
ਜੋ ਸਾਡੀ ਨੌਲੇਜ ਵੱਧ ਰਹੀ ਹੈ ਅਲਟੀਮੇਟਲੀ, ਆਪਾਂ ਦੇਖ ਰਹੇ ਹਾਂ, ਪਿਛਲੀਆਂ ਗੱਲਾਂ ਯਾਦ ਆ ਜਾਂਦੀਆਂ।
ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਲਓ ਜੀ,
ਲਓ ਬਾਬਾ ਜੀ ਨੇ ਜਿਹੜਾ ਹਿਮਾਚਲ ਦੇ ਵਿੱਚ ਪੌਦਾ
ਵਾਹ ਵਾਹ ਵਾਹ,
ਚੀਲ ਦਾ, ਆਹ ਦੇਸੀ ਆਂਵਲਾ ਜੀ,
ਦੇਸੀ ਹੈ ਜੀ, ਬਿਲਕੁਲ ਲੱਗਦਾ।
ਦੇਸੀ ਆਂਵਲਾ ਜੀ।
ਲਓ ਜੀ, ਹੁਣ ਤੁਸੀਂ ਨਾਲ ਨਾਲ ਨਾ ਗੱਲ ਦੱਸੋ, ਸ਼ੂਈ ਮੁਈ ਆ ਗਈ ਤੁਹਾਡੀ, ਟੱਚ ਮੀ ਨਾਟ।
ਠੀਕ ਹੈ ਜੀ। ਆਹ ਸ਼ੂਈ ਮੂਈ ਹੈ ਜੀ। ਹਾਂਜੀ ਹਾਂਜੀ, ਟੱਚ ਮੀ ਜੀ। ਆਹ ਦੇਖੋ ਜੀ, ਆਹ ਬਹੁਤ ਗੁਣਕਾਰੀ ਬੂਟੀ ਹੈ ਜੀ।
ਹਾਏ ਹਾਏ,
ਤੇ ਤੁਸੀਂ ਦੱਸੋ ਤੁਹਾਡਾ ਐਕਸਪੀਰੀਅੰਸ ਕੀ ਹੈ ਇਹਦੇ ਬਾਰੇ?
ਐਕਸਪੀਰੀਅੰਸ ਆਏ ਜੀ ਵੀ ਜਿਹਨੂੰ ਕਿਸੇ ਨੂੰ ਲੂਜ ਮੋਸ਼ਨ ਲੱਗ ਜਾਣ, ਦਵਾਈ ਤੋਂ ਠੀਕ ਨਾ ਹੋਵੇ ਤੇ ਇਹਦੇ ਦਸ ਪੱਤੇ ਲੈ ਕੇ ਦਸ ਗਿਰੀਆਂ ਬਦਾਮ ਦੀਆਂ ਤੇ ਦਸ ਕਾਲੀਆਂ ਮਿਰਚਾਂ ਪਾ ਕੇ ਘੋਟ ਦਿਓ ਸਵਾ ਉਹਨੂੰ ਕੁੰਡੇ ਦੇ ਵਿੱਚ, ਤੇ ਲੋੜ ਅਨੁਸਾਰ ਚੀਨੀ ਪਾ ਲਓ ਤੇ ਇੱਕ ਗਲਾਸ ਪਾਣੀ ਦਾ ਕਰਕੇ ਪੀ ਲਵੋ, ਦੁਬਾਰੇ ਤੁਹਾਨੂੰ ਲੋੜ ਨਹੀਂ ਪਏਗੀ ਕਿਸੇ ਡਾਕਟਰ ਕੋਲ ਜਾਣ ਦੀ।
ਜੀ ਜੀ ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਇਹ ਤੁਹਾਡਾ ਪਰਸਨਲ ਐਕਸਪੀਰੀਅੰਸ ਆ?
ਹਾਂਜੀ, ਇਹ ਪਰਸਨਲ ਐਕਸਪੀਰੀਅੰਸ ਹੈ ਜੀ। ਹਾਂਜੀ, ਵਿਰਾਸਤੀ ਵਿਰਾਸਤੀ ਬੂਟੇ ਸਾਂਭੇ ਹੋਏ ਨੇ ਜੀ ਬਾਬਾ ਜੀ ਨੇ, ਵਿਰਾਸਤੀ ਬੂਟੇ ਇਹ, ਕਿਉਂਕਿ ਦੇਸੀ ਆਂਵਲਾ ਅੱਜ ਕੱਲ੍ਹ ਕਿਤੇ ਮੇਰਾ ਖਿਆਲ ਪੰਜਾਬ 'ਚ ਨਹੀਂ ਪਾਇਆ ਜਾਂਦਾ ਹੋਣਾ, ਇਹ ਪਹਾੜ ਦੇ ਵਿੱਚ ਪਾਇਆ ਜਾਂਦਾ ਹੈ।
ਲਾਓ ਕਿੰਨਾ ਆ? ਹੈਗੇ ਆ ਤੁਹਾਡੇ ਵੱਲ ਉਧਰ ਨਾ, ਕੰਢੀ ਦੇ ਇਲਾਕੇ ਵੱਲ ਹੈਗੇ।
ਹਾਂਜੀ, ਸਾਡੇ ਕੰਢੀ ਦੇ ਵਿੱਚ ਹੋਣਗੇ ਜੀ, ਪਹਾੜ 'ਚ ਹੋਣਗੇ, ਪਰ ਇਹ ਮੈਂ ਪਹਿਲੀ ਵਾਰ ਦੇਖਿਆ ਦਸੂਹੇ ਔਰ ਜਲੰਧਰ ਦੇ ਵਿਚਕਾਰ ਆ ਕੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਛੋਟੇ ਛੋਟੇ ਆਂਵਲੇ, ਵਧੀਆ।
ਹਜੇ ਤਾਂ ਤਿਆਰ ਨਹੀਂ ਬਾਬਾ ਜੀ, ਇਹ ਕਦੋਂ ਤਿਆਰ ਹੁੰਦੇ ਹੁੰਦੇ ਆ?
ਬਸ ਹੋ ਗਿਆ ਜੀ ਸਮਝੋ ਹੁਣ।
ਅੱਛਾ,
ਸਿਰਫ ਉਹ ਮੁੱਢ ਵਿਚਾਰੇ ਨਾਲ ਬੇਇੱਜ਼ਤੀ ਹੈ ਨਾ, ਤਾਂ ਕਰਕੇ, ਨਹੀਂ ਤਾਂ ਇਹ ਤਿਆਰ ਸੀਗੇ। ਆਹ ਦੇਖੋ, ਇੱਕ ਹੇਠਾਂ ਤੁਹਾਡੇ ਪੈਰਾਂ 'ਚ ਪਿਆ ਆ।
ਠੀਕ ਆ, ਠੀਕ ਆ, ਠੀਕ। ਕੀ ਜੀ? ਹਾਂਜੀ, ਉਹ ਪਿਆ ਇੱਕ ਨਹੀਂ, ਕਿੰਨੇ ਹੀ ਪਏ ਆ, ਆ ਵੀ ਪਿਆ ਆ।
ਹਾਂਜੀ, ਆ ਆ ਪਿਆ ਜੀ ਆ। ਹਾਂਜੀ ਹਾਂਜੀ, ਅਚਾਰ ਬਹੁਤ ਵਧੀਆ ਬਣਦਾ ਇਹਨਾਂ ਦਾ ਜੀ, ਔਰ ਇਹਨਾਂ ਨੂੰ ਸੁਕਾ ਕੇ ਪਾਊਡਰ ਖਾਓ ਇਹਨਾਂ ਦਾ,
ਜੀ ਜੀ ਜੀ। ਹੂੰ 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 ਹੂੰ।
ਨਹੀਂ, ਹਰਾ ਖਾ ਲਓ, ਉਹ ਉਹ ਸਵਾਦ ਬਣ।
ਉਹ ਬਹੁਤ ਵਧੀਆ ਜੀ। ਹਾਂਜੀ, ਕੱਚਾ ਖਾ ਲਓ, ਸਵਾਦ। ਹਾਂਜੀ,
ਉੱਦਾਂ ਇਹਦੇ ਬਾਰੇ ਤੁਹਾਡੀ ਕੋਈ ਜਾਣਕਾਰੀ ਹੋਰ ਜਿਹੜੀ ਤੁਸੀਂ ਵੈਦਾਂ ਨੂੰ ਕਾਫੀ ਮਿਲੇ, ਤੁਸੀਂ ਦੱਸਿਆ ਮੈਨੂੰ।
ਮੈਨੂੰ ਕਿਸੇ ਹਾਂਜੀ ਹਾਂਜੀ ਮੈਨੂੰ ਕਿਸੇ ਵੈਦ ਨੇ ਦੱਸਿਆ ਸੀਗਾ ਇਹਦਾ ਜੀ ਵੀ ਜੇਕਰ ਇਹਦਾ ਪਾਊਡਰ ਖਾਓ ਰੋਜ਼ ਤੇ ਤੁਹਾਡੇ ਵਾਲ ਕਾਲੇ ਰਹਿਣਗੇ।
ਜੀ।
ਪਰ ਹਾਂਜੀ, ਮੈਂ ਦੂਰ ਰਹਿਣ ਦੇ ਕਰਕੇ ਮੈਨੂੰ ਤਾਂ ਮੌਕਾ ਨਹੀਂ ਮਿਲਿਆ ਖਾਣ ਦਾ।
ਅੱਛਾ ਜੀ,
ਠੀਕ ਹੈ ਜੀ।
ਨਹੀਂ ਚਲੋ
ਨਹੀਂ, ਇਟਲੀ 'ਚ ਮਿਲ ਜਾਂਦੇ ਜੀ, ਹੈਗੇ ਜੀ, ਮੈਂ ਲੱਭੇ ਦੇਖੇ ਆ।
ਹਾਂਜੀ, ਨਹੀਂ ਮਿਲਦੇ ਬਾਬਾ ਜੀ, ਨਹੀਂ ਮੈਨੂੰ ਨਹੀਂ, ਮੈਨੂੰ ਨਹੀਂ, ਜਿਸ ਏਰੀਏ ਦੇ ਵਿੱਚ ਮੈਂ ਰਹਿੰਦਾ ਉੱਥੇ
ਹੋ ਸਕਦਾ।
ਕਰੋ ਪਤਾ ਜੀ, ਇਹ ਇਟਲੀ ਦੇ ਵਿੱਚ ਤੁਹਾਨੂੰ ਜ਼ਰੂਰ ਮਿਲਣਗੇ ਇਹ,
ਨਹੀਂ ਹੁਣ। ਹਾਂਜੀ, ਠੀਕ ਹੈ ਜੀ, ਵਧੀਆ ਚੀਜ਼ ਹੈ ਜੀ।
ਤੇ ਉੱਥੇ ਬਣਾਓ ਇਹਦਾ ਪਾਊਡਰ।
ਵੈਸੇ ਐਤਕਾਂ ਮੈਂ ਆਇਆ, ਮੈਂ ਆਪਣੇ ਨਹਿਰ ਦੇ ਕੰਢਿਓਂ ਲੈ ਕੇ ਦੋ ਤਿੰਨ ਕਿੱਲੋ ਦਾ ਇਹਨਾਂ ਦਾ ਪਾਊਡਰ ਲੈ ਕੇ ਜਾਵਾਂਗਾ।
ਅੱਛਾ ਜੀ, ਚਲੋ ਨਹੀਂ, ਬਹੁਤ ਸੋਹਣੀ ਗੱਲ ਹੈ।
ਹਾਂਜੀ ਹਾਂਜੀ ਬਾਬਾ ਜੀ, ਆਹ ਤੁਣੀ ਹੈ ਜੀ। ਹਨ, ਇਹ ਤੁਣੀ, ਤੁਣ
ਹਾਂ ਤਾਂ
ਇਹ ਉਦਾਂ ਤੁਣ ਦਾ ਤੁਸੀਂ ਕੀ ਮਤਲਬ ਹੈ ਨਹੀਂ ਕੁਝ ਵੀ?
ਨਹੀਂ, ਤੁਣ ਦਾ ਮੈਨੂੰ ਨਹੀਂ ਪਤਾ ਜੀ ਬਾਬਾ ਜੀ ਕੋਈ ਇਹਦੇ ਤੁਣ ਦੇ ਪੱਤਿਆਂ ਦਾ।
ਹੂੰ, ਹਾਂ, ਇਹਦੇ ਬਾਰੇ।
ਠੀਕ ਹੈ ਜੀ, ਇਹ ਚਲੋ ਮਕਾਨਾਂ ਦੇ ਕੰਮ ਹੀ ਆਉਂਦੀ ਹੈ ਜੀ।
ਹਾਂ,
ਨਹੀਂ, ਇਹਦੇ ਬਾਰੇ ਮੈਨੂੰ ਪਤਾ ਆ
ਹੂੰ,
ਅੱਛਾ ਜੀ, ਠੀਕ ਹੈ।
ਬਾਬਾ ਜੀ, ਉਦੋਂ ਹੀ ਗੱਲ ਹੋਈ ਸੀ ਜਦੋਂ ਮੈਂ ਇਹਦੇ ਪੱਤੇ ਲੈ ਕੇ ਆਇਆ ਸੀ ਤੁਹਾਡੇ ਕੋਲ।
ਅੱਛਾ,
ਤੁਣ ਦੀ ਜਿਹੜੀ ਲੱਕੜ ਆ ਨਾ, ਜਿਹੜੇ ਸਾਜ਼ ਬਣਾਉਣ ਦੇ ਬਹੁਤ ਕੰਮ ਆਉਂਦੀ ਆ, ਵਧੀਆ ਲੱਕੜ ਮੰਨੀ ਜਾਂਦੀ ਹੈ।
ਬਸ ਇੱਦਾਂ ਕਹਿੰਦੇ ਆ ਜੀ।
ਇਹ ਰਣਜੋਤ ਨੇ ਦੱਸਿਆ ਮੈਨੂੰ, ਵੈਦ ਰਣਜੋਤ ਸਿੰਘ ਹੁਣਾਂ ਨੇ, ਇਹ ਵੀ ਬਹੁਤ ਵਧੀਆ ਲੱਕੜ ਮੰਨੀ ਜਾਂਦੀ ਹੈ ਜੀ।
ਹਾਂ,
ਤੇ ਭਰਾ ਜੀ, ਤੁਹਾਨੂੰ ਇਸ ਜਗ੍ਹਾ ਬਾਰੇ, ਬਾਬਾ ਜੀ ਬਾਰੇ ਕਿੱਥੋਂ ਪਤਾ ਲੱਗਾ ਇਹ?
ਹਾਂਜੀ, ਮੈਂ ਆਪ ਜੀ ਦਾ ਚੈਨਲ ਦੇਖ ਕੇ YouTube ਤੇ ਤੇ ਬਾਬਾ ਜੀ ਦੀ ਵੀਡੀਓ ਦੇਖਦਾ ਹੁੰਦਾ ਸੀਗਾ, ਬਹੁਤ ਵਧੀਆ ਲੱਗਿਆ।
ਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਫਿਰ ਮੈਂ ਉਸ ਦਿਨ ਤੋਂ ਹੀ ਮਨ 'ਚ ਰੱਖ ਲਿਆ ਜੀ, ਜਦੋਂ ਮੈਂ ਇੰਡੀਆ ਜਾਵਾਂਗਾ ਤੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰਾਂਗਾ। ਔਰ ਸਬੱਬ ਨਾਲ ਤੁਸੀਂ ਵੀ ਅੱਜ ਇੱਥੇ ਹੀ ਮਿਲ ਗਏ ਮੈਨੂੰ, ਬਹੁਤ ਬਹੁਤ ਸ਼ੁਕਰੀਆ ਜੀ।
ਬਾਈ ਚਾਂਸ ਵਾਲੀ ਗੱਲ ਹੋਈ ਹੈ। ਹਾਂਜੀ, ਨਹੀਂ ਚਲੋ ਬਹੁਤ ਸੋਹਣਾ ਜੀ, ਮੈਨੂੰ ਵੀ ਬਹੁਤ ਚੰਗਾ ਲੱਗਾ ਜੋ ਤੁਸੀਂ ਇੱਥੇ ਆਏ ਆ।
ਹਾਂਜੀ
ਤੇ ਤੁਸੀਂ ਜਿੱਦਾਂ ਦੱਸਿਆ ਤੁਸੀਂ ਇਟਲੀ ਤੋਂ ਆਏ ਤੇ ਪੇੜ ਪੌਦੇ ਜੜੀ ਬੂਟੀ ਦਾ ਬਹੁਤ ਤੁਸੀਂ ਜਿੱਦਾਂ ਸ਼ੌਂਕ ਰੱਖਦੇ ਆ।
ਹਾਂਜੀ ਹਾਂਜੀ, ਬਿਲਕੁਲ, ਮੈਂ ਜੜੀ ਬੂਟੀਆਂ ਦਾ ਪ੍ਰੇਮੀ ਹਾਂ ਜੀ।
ਨਹੀਂ ਬਹੁਤ ਸੋਹਣਾ, ਤੇ ਤੁਸੀਂ ਬਾਬਾ ਜੀ ਦੀਆਂ ਬਹੁਤ ਵੀਡੀਓਜ਼ ਦੇਖੀਆਂ ਜਿੱਦਾਂ, ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ ਇਹ, ਇਹਨਾਂ ਜੜੀ ਬੂਟੀਆਂ ਬਾਰੇ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਆਪਾਂ ਜਦੋਂ ਜਾਂਦੇ ਆ ਨਾ ਰਸਤੇ ਵਿੱਚ ਤਾਂ ਬਹੁਤ ਬੂਟੀਆਂ ਆ, ਆਪਾਂ ਪੈਰਾਂ ਥੱਲੇ ਮਿੱਧਦੇ ਜਾਂਦੇ ਆ, ਤੇ ਜੇ ਲੋਕਾਂ ਨੂੰ ਪਤਾ ਹੋਏਗਾ ਨਾ ਵੀ ਕਿੰਨਾ ਗੁਣ ਆ ਇਹਦੇ ਵਿੱਚ, ਤਾਂ ਕਦਰ ਕਰਨਗੇ।
ਹਾਂਜੀ, ਬਹੁਤ ਬਹੁਤ ਠੀਕ ਹੈ ਜੀ, ਪ ਪਤਾ ਲੱਗੇ ਜੀ। ਹਾਂਜੀ ਹਾਂਜੀ, ਪੈਰਾਂ ਥੱਲੇ, ਪੈਰਾਂ ਥੱਲੇ। ਹਾਂਜੀ ਹਾਂਜੀ, ਫਿਰ ਕਦਰ ਕਰਿਆ ਕਰਨਗੇ ਲੋਕੀ, ਕਦਰ ਕਰਨਗੇ ਲੋਕੀ।
ਹਾਂਜੀ, ਮੈਂ ਇਹੀ ਆ ਪਰ ਜੀ।
ਅੱਧੀਆਂ ਬੂਟੀਆਂ ਤਾਂ ਲੋਕਾਂ ਨੇ ਸਪਰੇਆਂ ਨਾਲ ਮਾਰ ਛੱਡੀਆਂ ਜੀ, ਰੌਂਡ ਅਪ ਨਾਲ ਮਾਰ ਛੱਡੀਆਂ ਜੀ।
ਹਾਂ ਨਹੀਂ ਉਹ ਤਾਂ ਹੈ, ਹੂੰ
ਪਰ ਦੁੱਖ ਦੀ ਗੱਲ ਹੈ ਜੀ, ਅੱਜ ਜ਼ਹਿਰੀਲੀ ਜੀ
ਉਹ ਤਾਂ ਜ਼ਹਿਰੀਲੀ ਚੀਜ਼ ਹੀ ਆ ਕਹਿ ਸਕਦੇ, ਜਿੱਦਾਂ ਕਹਿ ਕਹਿੰਦੇ ਆ ਜੀ ਕੈਂਸਰ ਵੀ ਹੁੰਦਾ ਉਹਦੇ ਨਾਲ।
ਕੈਂਸਰ ਹੁੰਦਾ ਜੀ। ਹਾਂਜੀ ਹਾਂਜੀ,
ਹੂੰ ਚਲੋ ਭਾਜੀ, ਬਹੁਤ ਚੰਗਾ ਲੱਗਾ ਜੀ ਤੁਹਾਨੂੰ ਮਿਲ ਕੇ, ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਚੰਗਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰ, ਸਤਿ ਸ਼੍ਰੀ ਅਕਾਲ ਜੀ।